ਜ਼ੀਰਕਪੁਰ ਦੇ ਵਿੱਚ ਚੱਲ ਰਿਹਾ ਸੀ ਕਾਲਾ ਕਾਰੋਬਾਰ, ਦੇਹ ਵਪਾਰ ਦੇ ਧੰਦੇ ਦਾ ਕੀਤਾ ਪੁਲਿਸ ਨੇ ਪਰਦਾ ਫਾਸ਼। ਤਾਂ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ, ਜਿਸ ਤੋਂ ਬਾਅਦ ਇਤਰਾਜ਼ਯੋਗ ਹਾਲਤ ਦੇ ਵਿੱਚ ਮੁੰਡੇ ਤੇ ਕੁੜੀਆਂ ਉੱਥੋਂ ਕਾਬੂ ਕਰ ਲਏ ਗਏ ਨੇ। ਤਾਂ ਸ਼ਾਰਟਕਟ ਤਰੀਕੇ ਦੇ ਨਾਲ ਪੈਸਾ ਬਣਾਉਣ ਦੀ ਲਾਲਸਾ ਕਈ ਵਾਰ ਤੁਹਾਨੂੰ ਸਲਾਖਾਂ ਪਿੱਛੇ ਪਹੁੰਚਾ ਦਿੰਦੀ ਆ। ਤਾਂ ਅਜਿਹਾ ਹੀ ਇਹਨਾਂ ਦੇ ਨਾਲ ਹੋਇਆ। ਤਾਂ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਦੇ ਉੱਤੇ ਵੱਡੀ ਕਾਰਵਾਈ ਕੀਤੀ। ਵੱਡੀ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਮੁੰਡੇ ਕੁੜੀਆਂ ਕਾਬੂ ਕੀਤੇ। ਤਾਂ ਕਿਸ ਤਰੀਕੇ ਨਾਲ ਸੂਚਨਾ ਮਿਲੀ ਸੀ, ਹੁਣ ਅੱਗੇ ਕਿਹੜੀ ਕਾਰਵਾਈ ਇਹਨਾਂ ਦੇ ਉੱਤੇ ਕੀਤੀ ਜਾਵੇਗੀ, ਪੂਰੀ ਗੱਲਬਾਤ ਸੁਣਾਉਣਾ ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ।
ਲਾਈਟ ਕਰਦੇ ਆ, ਲਾਈਟ ਕਰਨ ਨੂੰ ਕਿਹਾ ਤੈਨੂੰ। ਮੈਮ, ਅੱਜ ਜਿਹੜੀ ਰੇਡ ਮਾਰੀ ਕੀ ਸੀਗਾ ਜੀ ਇਹ?
ਇਹਦੇ ਬਾਰੇ ਵੀ ਸਾਨੂੰ ਪਬਲਿਕ ਵੱਲੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਿਨਾਂ ਬੋਰਡ ਤੋਂ ਇੱਕ ਹੋਟਲ ਚੱਲ ਰਿਹਾ ਹੈ, ਜਿੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਕਾਈਂਡਲੀ ਇਹਨੂੰ ਵੈਰੀਫਾਈ ਕੀਤਾ ਜਾਵੇ। ਕਾਫੀ ਦੇਰ ਤੋਂ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਘਰ ਵੀ ਹੈਗੇ ਆ ਲੋਕਾਂ ਦੇ। ਤੇ ਅਸੀਂ ਆਏ, ਇੱਥੇ ਰੇਡ ਕੰਡਕਟ ਕੀਤੀ ਹੈ, ਤਾਂ ਸਾਨੂੰ ਇੱਥੋਂ ਆਪੱਤੀਜਨਕ ਚੀਜ਼ਾਂ ਮਿਲੀਆਂ ਹੈਗੀਆਂ ਔਰ ਓਨਰ ਆਫ ਦਾ ਜਿਹੜੀ ਹੈਗੀ ਹੈ, ਉਹ ਮੌਕੇ ਤੋਂ ਜਦੋਂ ਅਸੀਂ ਕਰਨ ਕੰਡਕਟ, ਉਹ ਥੋੜੇ ਇੱਧਰ ਉੱਧਰ ਖਿਸਕ ਗਈ ਹੈ। ਤਾਂ ਅਸੀਂ ਉਹਨੂੰ FIR ਦੇ ਵਿੱਚ ਜੋ ਇਹ ਚਲਾ ਰਿਹਾ ਹੈਗਾ ਆਪਣਾ ਹੋਟਲ, ਉਹਨੂੰ ਵੀ ਨੋਮੀਨੇਟ ਕਰ ਰਹੇ ਹਾਂ। ਓਨਰ ਆਫ the property we nominated ਹੋਊਗਾ। ਉਹੀ ਜਿਹੜਾ ਸਾਡਾ ਪ੍ਰੋਸੀਜਰ ਹੈ, ਅਸੀਂ ਇਹਨੂੰ ਸੀਲ ਵੀ ਕਰਵਾਵਾਂਗੇ। ਤੇ ਇਸ ਫਿਲਹਾਲ ਅਰੈਸਟ ਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੈਨੇਜਰ ਹੈਗਾ, ਉਹਨੂੰ ਅਸੀਂ ਅਰੈਸਟ ਕਰ ਰਹੇ ਹਾਂ ਔਰ ਤਿੰਨ ਗਰਲਜ਼ ਅਸੀਂ ਰੈਸਕਿਊ ਕੀਤੀਆਂ। ਉਹਨਾਂ ਚੋਂ ਇੱਕ ਮਨੀਪੁਰ ਦੀ ਹੈ, ਇੱਕ ਹੈਗੀ ਹੈ ਨੇਪਾਲ ਦੀ ਔਰ ਇੱਕ ਪੰਜਾਬ ਦੀ ਵੀ ਹੈਗੀ ਹੈ। ਤਾਂ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਜਿਵੇਂ ਵੀ ਅਸੀਂ ਹੋਰ ਬੰਦਿਆਂ ਨੂੰ ਇਸ ਦੇ ਵਿੱਚ ਨੋਮੀਨੇਟ ਕਰਾਂਗੇ, will get you updated about that.
ਦੇਹ ਵਪਾਰ ਚੱਲ ਰਿਹਾ ਸੀ ਇੱਥੇ?
ਹਾਂਜੀ, ਦੇਹ ਵਪਾਰ ਚੱਲ ਰਿਹਾ।
ਮੈਡਮ, ਅਕਿਊਜ਼ ਦਾ ਨਾਮ ਕੀ ਹੈ?
ਐਕਿਊਜ਼ਡ ਦਾ ਜੋ ਨਾਮ ਹੈ, ਓਨਰ ਹੈਗੀ ਹੈ ਜੋ ਸਿਮਰਨ ਕਰਕੇ ਹੈਗੀ ਹੈ। ਲੈਟ will ਸੀ ਕਿ ਉਹ ਕੌਣ ਹੈਗੀ, ਉਹਨਾਂ ਦੇ ਕ੍ਰੈਡੈਂਸ਼ੀਅਲਸ ਦੇਖਦੇ ਹਾਂ। ਮੀਨਵਾਈਲ ਇੱਥੇ ਜਿਹੜਾ ਇੱਕ ਹੈਗਾ ਹੈ, ਫਿਲਹਾਲ ਤਾਂ ਮੈਨੇਜਰ ਜਿਹੜਾ ਆਪਰੇਟ ਕਰ ਰਿਹਾ, ਉਹਦੇ ਤੇ ਅਸੀਂ ਉਹ ਵੀ ਉਹ ਅਸੀਂ ਪਾਰਟ ਆਫ ਦੇ ਵੈਰੀਫਿਕੇਸ਼ਨ ਕਰਕੇ will get you updated on that.
ਉਹਦਾ ਕੀ ਨਾਮ ਹੈ ਮੈਡਮ?
ਠੀਕ।
ਤੇ ਬਾਕੀ ਸਾਰੇ ਜ਼ੀਰਕਪੁਰ ਵਾਸੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹ ਇਨਫੋਰਮੇਸ਼ਨ ਦੇ ਰਹੇ ਹੈ ਔਰ ਜਿੰਨੀ ਕੁ ਵੀ ਅਸੀਂ ਰੇਡਸ ਕੰਡਕਟ ਕਰਵਾਈਆਂ, ਸਾਰੀਆਂ ਹੀ ਉਹਨਾਂ ਦੀ ਇਨਫੋਰਮੇਸ਼ਨ ਦੇ ਨਾਲ ਹੀ ਕੰਡਕਟ ਕਰਦੇ ਹਾਂ ਔਰ ਉਹ ਸਟੀਕ ਹੁੰਦੀ ਹੈ ਇੰਨੀ ਜ਼ਿਆਦਾ ਕਿ they are even telling me ਕਿ ਲੜਕੀਆਂ ਕਿਹੜੇ ਇਲਾਕੇ ਦੀਆਂ ਹੋਣਗੀਆਂ। ਤਾਂ ਅਸੀਂ ਹੁਣ ਤੱਕ ਆਪਣੀ ਕਾਰਵਾਈ ਦੇ ਨਾਲ ਪੁਲਿਸ ਵੱਲੋਂ ਕਾਫੀ ਕਾਰਵਾਈ ਕੀਤੀ ਗਈ ਹੈ। ਅਸੀਂ more than 60 to 70 girls rescue already ਕਰ ਚੁੱਕੇ ਹਾਂ। ਤਾਂ ਜ਼ੀਰਕਪੁਰ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਪੁਲਿਸ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜੇ ਹੈ ਤੇ ਇਹ ਜਿਹੜੀ ਸਾਡੀ ਮੁਹਿੰਮ ਚੱਲ ਰਹੀ ਹੈ ਕਿ ਅਸੀਂ ਇੱਕ ਜ਼ੀਰਕਪੁਰ ਨੂੰ ਇਹ ਬਦਨਾਮੀ ਦੇ ਟੈਗ ਤੋਂ ਬਾਹਰ ਕੱਢਣਾ, ਉਹਦੇ ਵਿੱਚ ਮੈਕਸਿਮਮ ਜਿੰਨੇ ਵੀ ਐਫਰਟਸ ਹੈ ਪਬਲਿਕ ਵੱਲੋਂ ਹੀ, ਔਰ ਮੈਂ ਉਹਨਾਂ ਦੇ ਸਭ ਦਾ thanks ਕਰਨਾ ਚਾਹੁੰਦੀ ਹਾਂ।
ਇੱਕ ਅਨਨੋਨ ਇੱਥੇ ਹੋਟਲ ਹੈ, ਉਹਦਾ ਬੋਰਡ ਨਹੀਂ ਲੱਗਿਆ ਹੋਇਆ, ਉੱਥੇ ਦੇਹ ਵਪਾਰ ਦਾ ਧੰਦਾ ਚਲਾ ਰਹੇ ਨੇ। ਸਿਮਰਨ ਨਾਂ ਦੀ ਕੁੜੀ ਹੈ ਜਿਹੜੀ ਉਹ ਧੰਦਾ ਚਲਾ ਰਹੀ ਹੈ।
ਤੇ ਅਸੀਂ ਇੱਥੇ ਰੇਡ ਮਾਰੀ ਹੈ। ਇੱਥੇ ਸਾਨੂੰ ਤਿੰਨ ਕੁੜੀਆਂ ਰੈਸਕਿਊ ਕੀਤੀਆਂ ਸੀ ਤੇ ਇੱਕ ਇੱਥੇ ਜਿਹੜਾ ਮੈਨੇਜਰ ਹੈ, ਉਹ ਅਸੀਂ ਅਰੈਸਟ ਕੀਤਾ।
ਕੋਈ ਗੁਪਤ ਸੂਚਨਾ ਦੇ ਆਧਾਰ ਤੇ?
ਹਾਂ, ਬਿਲਕੁਲ, ਹਾਂਜੀ, ਸੀਕ੍ਰੇਟ ਇਨਫੋਰਮੇਸ਼ਨ ਦੀ ਸੀ।
ਕੋਈ ਹੋਰ ਇਤਰਾਜ਼ਯੋਗ ਚੀਜ਼ ਮਿਲੀ ਹੋਈ ਜੀ?
ਬਸ ਇੱਥੇ ਬਾਕੀ ਤਾਂ ਕੰਡੋਮ ਵਗੈਰਾ ਜਾਂ ਕੋਈ ਇਹੋ ਜਿਹੀ ਚੀਜ਼ਾਂ, ਹੋਰ ਕੁਛ ਨਹੀਂ।
ਕੀ ਕਾਰਵਾਈ ਕਰ ਰਹੇ ਜੀ ਇਹਦੇ?
ਅਸੀਂ ਇਹਨਾਂ ਪਰਚਾ ਦਿੱਤਾ ਇਹਨਾਂ 'ਤੇ, ਠੀਕ ਹੈ, ਮੋਰਲ ਐਕਟ ਦਾ ਪਰਚਾ ਦਿੱਤਾ ਸੀ। ਹਾਂਜੀ, ਹਾਂ, ਕਰਾਂਗੇ ਜੀ, ਬਿਲਕੁਲ ਕਰਾਂਗੇ, ਹਾਂਜੀ।
ਕੋਈ ਬਿਲਡਿੰਗ ਵਗੈਰਾ ਵੀ ਸੀਲ ਕਰ ਰਹੇ ਜੀ?
ਸਰ, ਇਹ ਕਾਰਨ ਕੀ ਹੈ, ਲਗਾਤਾਰ ਤੁਸੀਂ ਕਾਰਵਾਈਆਂ ਕਰ ਰਹੇ ਹੋ, ਇਹੋ ਜਿਹੇ ਲੋਕ ਹਰਕਤਾਂ ਤੋਂ ਬਾਜ਼ ਕਿਉਂ ਨਹੀਂ ਆ ਰਹੇ?
ਇਹ ਆਊਟਸਾਈਡਰ ਲੋਕ ਨੇ ਜਿਹੜੇ ਇਹ ਆ ਕੇ ਪੈਸੇ ਦੇ ਅਦਰ ਸਟੇਟ, ਹਾਂ, ਇਹ ਬਸ ਇਹ ਬਾਹਰੋਂ ਆ ਕੇ ਫਿਰ ਪੈਸੇ ਕਮਾਉਣ ਦੇ ਲਾਲਚ 'ਚ ਇਹ ਕੰਮ ਕਰ ਰਹੇ ਨੇ।
ਇਹ ਪੰਜਾਬ ਤੋਂ ਅਦਰ ਸਟੇਟ ਦੇ ਲੋਕ ਨੇ ਜਿਹੜੇ ਇਸ ਧੰਦੇ ਦੇ ਵਿੱਚ?
ਜਿੰਨੀ ਸਰ ਪਹਿਲਾਂ ਵੀ ਰੇਡਾਂ ਹੋਈਆਂ ਤਾਂ ਅਦਰ ਸਟੇਟ।
ਨਹੀਂ, ਕੁਛ ਸਾਰੇ ਹੀ ਨਹੀਂ ਕਹਿ ਸਕਦੇ, ਪਰ ਜ਼ਿਆਦਾਤਰ ਹੈ ਅਦਰ ਸਟੇਟ 'ਚ।
ਸਰ, ਇਹ ਕੀ ਮਜਬੂਰੀ ਦੇ ਵਿੱਚ ਇਹ ਕੰਮ ਕਰ?
ਇਹ ਮਜਬੂਰੀ ਹੈ ਇਹਨਾਂ ਦੀ।
ਹੂੰ
ਇਹ ਕੋਈ ਪ੍ਰੈਸ਼ਰਾਈਜ਼ ਨਹੀਂ ਹੈ ਵੀ ਇਹਨਾਂ ਨੂੰ ਕੁੜੀਆਂ ਨੂੰ ਕੋਈ ਪ੍ਰੈਸ਼ਰ ਕਰਕੇ ਨਹੀਂ ਲਿਆਂਦਾ ਹੋਇਆ, ਇਹ ਆਪਣੀ ਮਰਜ਼ੀ ਨਾਲ ਹੀ ਆਈਆਂ ਹੋਈਆਂ।
ਹੂੰ ਹੂੰ ਹੂੰ।
Thank you ਜੀ।
ਤੁਸੀਂ ਸੁਣਿਆ ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਕਿ ਲੋਕਾਂ ਦੇ ਵੱਲੋਂ ਹੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਇੱਕ ਹੋਟਲ ਚੱਲ ਰਿਹਾ, ਉੱਥੇ ਕੋਈ ਬੋਰਡ ਨਹੀਂ ਲਗਾਇਆ, ਪਰ ਹੋਟਲ ਦੇ ਨਾਂ ਦੇ ਉੱਤੇ ਹੋਟਲ ਦੇ ਅੰਦਰ ਕਾਲਾ ਕਾਰੋਬਾਰ ਚੱਲ ਰਿਹਾ, ਤਾਂ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਰੇਡ ਕੀਤੀ। ਤਾਂ ਰੇਡ ਕਰਨ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਆ। ਕਾਰਵਾਈ ਤੋਂ ਬਾਅਦ ਵੱਡੇ ਖੁਲਾਸੇ ਜ਼ਰੂਰ ਹੋਣਗੇ।